ਹਾਂਜੀ।
ਇੱਕ ਸਾਲ ਹੋ ਗਿਆ ਬਾਈ ਜੀ ਆਏ ਨੂੰ ਟਰੈਕਟਰ ਨੂੰ।
ਅੱਛਾ।
ਮੈਂ 24 ਤਰੀਕ ਨੂੰ ਖੇਤਾਂ ਲਾਇਆ, ਗੰਨਾ ਵੀ ਸਿੱਟਦਾ, ਸੀਜ਼ਨ ਵੀ ਲਾਉਂਦਾ, ਸਰੋਂ ਵੀ ਕੱਢਦਾ, ਦਾ ਇੰਜਣ ਮੰਗਣ ਚੱਲਦਾ।
ਹਾਂ,
ਐ ਮੰਨ ਵੀ ਸਾਡੇ ਕੋਲ ਇੱਕ ਇੰਜਣ ਆ, ਟਰੈਕਟਰ ਨਹੀਂ ਹੈਗਾ, ਇੰਜਣ ਆ।
ਹਾਂ, ਕੰਮ ਪੂਰਾ ਸਰਦਾ। ਬੜੇ ਟਰੈਕਟਰ ਜਿੰਨਾ ਕੰਮ ਲੈਂਦਾ ਜੱਗਾ, ਬੜੇ ਟਰੈਕਟਰ ਜਿੰਨਾ ਕੰਮ।
ਪਤਾ ਹੀ ਨਹੀਂ ਹਾਂਜੀ, ਬੜੇ ਜਿੰਨਾ ਕੰਮ ਦਿੰਦਾ ਕੋਈ ਇੰਜਣ ਹੀ ਮੰਨ, ਐ ਮੰਨ ਵੀ ਕਾਲੇ ਤੇਲ ਵਾਲਾ ਇੰਜਣ ਖੜਾ, ਅਸੀਂ ਟਰੈਕਟਰ ਨਹੀਂ ਮੰਨਦੇ ਇਹਨੂੰ। ਹੈਂ? ਕਾਲਾ ਸੀ ਉਹਨਾਂ, ਕਾਲਾ ਸੀ ਉਹਨਾਂ, ਇਹ ਕਾਲਾ ਸੋਨਾ ਸੀ ਉਹਨਾਂ।
ਕਾਲਾ ਸੋਨਾ ਏ,
ਨਾਗਣੀ ਹੈ, ਨਾਗਣੀ ਹੈ।
ਨਾਗੜੀ ਐ,
ਅੱਜ ਪੁੱਛ ਕਿੰਨੀ ਕੁ ਲਾਈ ਆ।
ਨਾਗੜੀ ਲਾਈ ਐ,
ਅੱਜ ਦੀ ਗੱਲ।
ਨਾਗੜੀ ਅੱਜ ਖਾਧੀ ਨਹੀਂ ਹੈਗੀ। ਲੋ ਜੀ ਬਾਈ, 16 ਫੁੱਟ ਟਰਾਲਾ ਲੱਦਿਆ ਅੱਜ। ਅੱਜ ਸਾਡਾ ਬੰਦਾ ਕਹਿੰਦਾ ਇਕੱਲੇ ਨਹੀਂ ਚੜਾਉਣਾ ਏ। ਬਈਆ ਨੇ ਲੱਦਿਆ ਵੀ ਇਹੋ ਜਿਹੀ ਹੈ। ਲੋ ਜੀ ਬਾਈ, ਸਰੋਂ ਵਾਲਾ ਦਿਨ ਆ ਗਿਆ। ਹੜੰਬਾ ਜੋੜ ਲਿਆ, ਜੋੜਿਆ ਛੋਟੇ ਕਿਲੇ ਆ ਬਾਈ, ਨਾ ਨੀਲਾ ਘੋੜਾ ਪਾਇਆ, ਨਾ ਜੌਂਡੀਅਰ ਪਾਇਆ, ਨਾ ਅਰਜਨ ਪਾਇਆ, 575 ਮਗਰ ਪਾਇਆ ਇਹ। ਇਹ ਬਾਈ 2 ਕਿੱਲੇ, 2-2.5 ਕਿੱਲੇ ਇਹ ਸਾਰੇ ਪੰਚਾਇਤ ਵਾਲੇ। ਵਿੱਚ ਕਣਕ ਵੀ ਬੀਜੀ ਵੀ ਥੋੜੀ ਜਿਹੀ ਤੇ ਸਰੋਂ ਬੀਜੀ ਵੀ, ਉਹ ਕੱਢਣੀ ਹੈ। ਇਹਦੇ ਵਿੱਚ ਲੰਘਣਾ ਵੀ ਔਖਾ ਬਾਈ, ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗਿਆ ਬਾਈ ਮਹਾਰਾਜ ਦੀ ਕਿਰਪਾ ਨਾਲ ਆਪਣੀ ਸਰੋਂ ਕੱਢਣ।
ਨਹੀਂ ਇੰਨੇ ਏਡੇ ਏਡੇ ਜੋਧੇ ਜੱਗਿਆਂ ਨੂੰ ਛੋਟੇ ਜੋੜੇ, ਕਿਆ ਗੱਲ ਹੈ?
ਉਹ ਉਰੇ ਕਿਤੇ ਪਹਾੜ ਪੱਟਣਾ ਸਰੋਂ ਕੱਢਣ ਨੂੰ, ਐਨੇ ਦੀ ਸਰੋਂ ਨਹੀਂ ਹੋਣੀ ਜਿੰਨਾ ਤੇਲ ਖਾ ਜਾਣਾ ਉਹਨੇ।
ਹਾਂ, ਜੋ ਨਹੀਂ ਜ਼ੋਰ ਲੱਗਦਾ ਨਹੀਂ ਹੈਗਾ
ਉਹਦਾ ਸ਼ੌਂਕ ਤਾਂ ਬਸ ਇੱਕ।
ਸਤਿ ਸ੍ਰੀ ਅਕਾਲ ਬਾਈ ਜੀ।
ਅੰਕਲ, ਜ਼ੋਰ ਨਹੀਂ ਲੱਗਦਾ ਅੰਕਲ, ਜ਼ੋਰ ਨਹੀਂ ਲੱਗਦਾ ਉਹਦਾ।
ਸਵੇਰ ਦਾ ਮੁੰਡਾ ਲੱਗਾ ਵਾ ਗੱਲ ਇਕੱਠੇ ਕੋ ਭਈਆ ਹੀ ਇਹੋ ਜਿਹੇ ਨਿਕੰਮੇ ਜਿਹੇ ਮਿਲੇ ਐਤਕੀ।
ਢਿੱਲੇ ਪੈ ਗਏ
ਬੈਠੇ ਆ ਦੇਖ ਲੈ ਸ਼ਾਮਾਂ।
ਉਰੇ ਕਿਹਾ ਵੀ ਆ ਪੱਟ ਦੋ ਜਿੱਥੇ ਜੱਗੀ ਆ ਵਿਛਾਉਣਾ ਪੁੱਤ,
ਹਾਂ, ਨਵਾਂ ਪੱਲਾ ਹੈ, ਪੱਲੀਆਂ ਮੈਂ ਕਹਿੰਦਾ ਇਹ ਪੱਲੀਆਂ ਦੇਖ ਖੋਲ ਕੇ ਮੈਨੂੰ ਪੱਲੀਆਂ ਲੱਗਦੀਆਂ।
ਨਵਾਂ ਪਤਾ ਚ ਹੈ। ਨਹੀਂ ਯਾਰ,
ਬਈਆ, ਠੰਡੇ ਪੈ ਗਏ ਤੇ ਚੱਲ ਕੋਈ ਨਹੀਂ ਜੱਗੇ, ਆਹ ਵਿੱਚੇ ਕਟਰ ਚੱਲੂਗਾ ਇਹਦੇ ਪਰ,
ਆ ਹੈਗਾ ਪੱਲੇ ਖਾ ਦੇਂਗੇ।
ਹੈਂ, ਇਹ ਤੇ ਕੀ ਕਰਾਉਣਾ, ਵਿੱਚੇ ਖੜੀ ਰਹਿਣ ਦੇਣੀ
ਇਹਦੇ ਪਰ ਕਟਰ ਚੱਲੂਗਾ ਨਾ 12ਵਾਂ ਕਿ ਵਿੱਚੇ ਬਾਹਰ ਨਹੀਂ।
ਜੀਰੀ ਚ ਵਿੱਚੇ ਬਾਹ ਬੂ ਦੇਣੀ।
ਇਹਦਾ ਜੀਰੀ ਚ ਦੱਸੂ
ਆਹੋ, ਜੇ ਕਟਰ ਚੱਲ ਜਵੇ ਹੈ ਤਾਂ ਮੌਜ ਹੈ।
ਕੀ ਕਰਨਾ।
ਵੈਸੇ ਹੈ ਬੰਦੇ ਬਥੇਰੇ ਆ।
ਲੰਬੜਦਾਰ ਕਿਆ ਹੋ ਗਿਆ?
ਲੰਬੜਦਾਰ ਢਿੱਲਾ ਪੈ ਗਿਆ,
ਅਰੇ ਤਾਂ ਸੀਜ਼ਨ ਵੀ ਨਹੀਂ ਸ਼ੁਰੂ ਹੋਇਆ, ਤੁਸੀਂ ਤਾਂ ਹੁਣੇ ਸ਼ਾਮਾਂ ਨੂੰ ਜਾਣ ਲੱਗ ਗਏ।
ਮੈਂ ਇਹਨਾਂ ਨੂੰ ਕਿਹਾ ਵੀ ਉਰੇ ਆਹ ਪੱਟ ਦੋ, ਪੱਟੇ ਤੇ ਨਾ ਫਿਰ ਥੱਲਾ ਖੜ ਜਾਂਦਾ।
ਨਾਲੇ ਮੈਂ ਕਹਿ ਕੇ ਗਿਆ ਵੀ ਚੱਕ ਲਓ ਟਰੈਕਟਰ ਲਾਉਣਾ।
ਲੱਗ ਗਿਆ।
ਮੈਂ ਚਾਵਾ ਘੁੱਟ ਪੀ ਲਵਾਂ।
ਪੀ ਲਾ ਤੂੰ ਜਾ। ਆ ਗਰੇ 'ਚ ਇੱਕ ਥੱਬਾ ਨਹੀਂ ਛੇੜਨਾ, ਨਾਲ ਦੀ ਨਾਲ ਪੰਡ ਆਉਣੀ ਚਾਹੀਦੀ ਆ।
ਹਾਂ, ਨਾਲ ਦੀ ਨਾਲ।
ਹੜੰਬੇ ਪਰ ਨਾਲ ਦੀ ਨਾਲ ਪੱਲੀ ਪੂਰੀ ਹੋਣੀ ਚਾਹੀਦੀ ਆ, ਇਹ ਚੋਂ ਨਹੀਂ ਕੁਝ ਵੀ ਛੇੜਨਾ ਹੈਗਾ। ਉਰੇ ਮਾੜਾ ਜਿਹਾ ਪੱਟ ਕੇ ਯਾਰ ਹੜੰਬਾ ਨਹੀਂ ਲਾਉਣਾ, ਦੇਖ ਲੈ ਬੈਠ ਗਏ ਤੁਸੀਂ ਤਾਂ।
ਓਹੋ,
ਹਲੇ ਕਹਿੰਦੇ ਅਸੀਂ 10 ਵਜੇ ਨੂੰ ਸਰੋਂ ਵੱਡੇ ਹੋਣੇ ਜੇ ਇੰਨੇ ਢਿੱਲੇ ਹੋਏ।
ਇੱਕ ਵਾਰ ਚਾਲੂ ਕਰਨਾ ਔਖਾ ਬਾਈ, ਸੈਟਿੰਗ ਜੀ ਕਰਨੀ ਉੱਤੇ 12ਵਾਂ ਕੰਮ ਲੋਟ ਹੈ।
ਮੁੰਡਾ ਹੀ ਪਹੁੰਚ ਗਿਆ ਜੱਗੇ ਦਾ ਬਾਈ, ਤੁਰੇ ਹੀ ਆਉਂਦਾ ਤਾਂ ਵਿਚਾਰਾ ਘਰ ਤੇ ਇਕੱਲਾ ਹੀ।
ਸਾਹਮਣੇ ਤੇ ਪਾਲੋ ਪੰਡ ਕਰਦੇ ਵਾਲਾ ਸਿੱਟ ਫੱਟੇ 'ਤੇ ਪੰਡ। ਤਿੰਨ ਬੰਦਾ ਚੜ ਜਾਓ ਉੱਪਰ, ਬਾਕੀ ਆ ਸਾਹਮਣੇ ਤੇ ਪੱਲੀ ਪਾਈ ਜਾਓ।
ਚਲੋ ਹੁਣ ਹੌਲੀ ਪਾਉਣੀ ਆ ਪੰਡ ਜਿਹੜੀ ਪਾਉਣੀ ਆ।
ਹੌਲੀ ਪਾਉਣੀ ਪੰਡ ਕਹਿੰਦਾ ਜਿਹੜੀ ਵੀ ਪਾਉਣੀ। ਅੰਕਲ ਡਰਦਾ, ਕਹਿੰਦਾ ਵੀ ਦਾਣਾ ਨਾ ਗਿਰ ਜਾਵੇ ਖੇਤ ਮਾ। ਹਾਂ ਲਓ ਜੀ, ਟੇਕਦਾ ਮੱਥਾ।
ਪੱਲੀ ਲੈ ਲਓ, ਪੱਲੀ ਆ, ਪੱਲੀ ਲੈ ਲਓ, ਪੱਲੀ। ਅੱਗੇ ਨਾਲ ਬੇਲ ਕਰ ਲਾ, ਪਾਣੀ ਦਾ ਬੇਲ ਕਰ ਲਾ। ਕਬੂਤਰ ਉਹ ਬੇਲਾ ਕਰ ਲਾ। ਹਾਂ, ਪਹੁੰਚ ਕਰ ਲਾ।
ਚਲੋ
ਪੂਰੀ ਮੋਟੀ ਆ।
ਨਾ ਕਾਲਾ ਸੀ ਨਾ ਇਹ ਕਾਲਾ ਸੀ ਨਾ, ਕਾਲਾ ਸੀ ਨਾ,
ਹੈ
ਕਾਲਾ ਸੋਨਾ ਏ,
ਕਾਲਾ ਸੋਨਾ ਸੀ ਨਾ।
ਨਾਗਣੀ ਹੈ, ਨਾਗਣੀ ਹੈ।
ਨਾਗਣੀ ਐ,
ਅੱਜ ਪੁੱਛ ਕਿੰਨੀ ਕੁ ਲਾਈ ਆ।
ਨਾਗਣੀ ਲਾਈ ਐ,
ਅੱਜ ਨਹੀਂ ਖਾਧੀ।
ਨਾਗਣੀ ਅੱਜ ਖਾਧੀ ਨਹੀਂ ਹੈਗੀ।
ਪੰਡਾ ਮੈਂ ਵੀ ਪੰਡਾ।
ਬਹੁਤ ਝਾੜਦੇ ਆ ਉਹ ਪੱਲੀ ਦੇ ਲਾ।
ਹਾਂਜੀ।
ਇੱਕ ਸਾਲ ਹੋ ਗਿਆ ਬਾਈ ਜੀ ਆਏ ਨੂੰ ਟਰੈਕਟਰ ਨੂੰ।
ਅੱਛਾ।
ਆ 24 ਤਰੀਕ ਨੂੰ ਖੇਤਰ ਦਾ ਆਇਆ, ਗੰਨਾ ਵੀ ਸਿੱਟਦਾ, ਸੀਜ਼ਨ ਵੀ ਲਾਉਂਦਾ, ਸਰੋਂ ਵੀ ਕੱਢਦਾ ਦਾ, ਇੰਜਣ ਮੰਗਣ ਚੱਲਦਾ।
ਹਾਂ,
ਐ ਮੰਨ ਵੀ ਸਾਡੇ ਕੋਲ ਇੱਕ ਇੰਜਣ ਆ, ਟਰੈਕਟਰ ਨਹੀਂ ਹੈਗਾ, ਇੰਜਣ ਆ।
ਹਾਂ, ਕੰਮ ਪੂਰਾ ਸਰਦਾ। ਬੜੇ ਟਰੈਕਟਰ ਜਿੰਨਾ ਕੰਮ ਲੈਂਦਾ ਜੱਗਾ, ਬੜੇ ਟਰੈਕਟਰ ਜਿੰਨਾ ਕੰਮ।
ਪਤਾ ਹੀ ਨਹੀਂ ਹਾਂਜੀ, ਬੜੇ ਜਿੰਨਾ ਕੰਮ ਕਰਦਾ ਕੋਈ ਇੰਜਣੇ ਮੰਨ, ਐ ਮੰਨ ਵੀ ਕਾਲੇ ਤੇਲ ਵਾਲਾ ਇੰਜਣ ਖੜਾ, ਅਸੀਂ ਟਰੈਕਟਰ ਨਹੀਂ ਮੰਨਦੇ ਇਹਨੂੰ। ਉਹ ਬੜਾ ਯੋਧਾ ਕਰਾਂਦਾ।
ਹਾਂ ਬਾਈ, ਇਹ ਵੀ ਚੀਜ਼ ਹੈ ਮਹਿੰਦਰਾ ਵਾਲੇ ਜਿਹਦੇ ਕੋਲ ਹੈਗੇ ਆ 275, 475, 575 ਅਰਜਨ ਜਹਾਜ਼ ਹੈ ਜਹਾਜ਼।
ਥੋੜਾ ਥੋੜਾ ਪਾ ਦਿਓ। ਹਾਂ, ਇਹਨਾਂ ਦਾ ਥੋੜਾ ਥੋੜਾ।
ਲਾਗੀ ਲੇਬਰ ਬਾਈ, ਐਨ ਹੁਣ ਕੰਮ ਵਧੀਆ ਕਰਨ ਲੱਗ ਗਏ, ਪੰਡਾ ਪਾ ਪਾ ਕੇ ਲਿਆਉਂਦੇ ਆ।
ਉਹ ਤਾਂ ਕੱਟਣਾ ਫੋਨ ਫਿਰ।
ਬੰਦੇ ਬਾਈ ਪੂਰੇ ਆ, ਜੇ ਘੱਟ ਬੰਦੇ ਹੋਵੇ ਫੇਰ ਨਹੀਂ ਕੰਮ ਚੱਲਦਾ। 8-10 ਬੰਦੇ ਆ, ਚਾਲ ਜੀ ਬਣ ਗਈ ਇਹਨਾਂ ਦੀ ਬਾਈ, ਹੁਣ ਐਨ ਕੰਮ ਸਹੀ ਚੱਲਦਾ ਏ। ਉਹ ਪਰੇ ਤੇ 5-6 ਜਾਣੇ ਪਾ ਪਾ ਕੇ ਲਿਆਈ ਜਾਂਦੇ ਆ, ਤਿੰਨ ਜਾਣੇ ਉੱਪਰ ਖੜੇ ਬਾਈ ਰੁੱਗ ਪਰ। ਉਹ ਦੇਖੋ ਮਾਰੋ ਮਾਰ ਭਰੀ ਆਉਂਦੀ ਐ। ਅੰਕਲ ਕਹਿੰਦਾ ਤਾਂ ਘਰ ਨੂੰ ਜਾਣਾ, ਜੱਗਾ ਕਹਿੰਦਾ ਨਾ ਘਰ ਨਹੀਂ ਜਾਣਾ, ਸਾਲ ਦੀ ਫਸਲ ਹੈ ਵੀ ਕੱਢ ਕੇ ਜਾਣਾ ਹੁਣ। ਚਾਲ ਜੀ ਬਣ ਗਈ ਬਾਈ, ਖਿੱਚ ਤਾਂ ਕੰਮ ਇਹਨਾਂ ਨੇ ਬੰਦਿਆਂ ਨੇ। ਹਲੇ ਬਾਈ ਦੂਈ ਨਿਕਲਦੀ ਐ, ਹਲੇ ਗੁੱਛੇ ਵਾਲੀ ਸਰੋਂ ਬਾਰਵਾਂ ਕੱਢਣੀ, ਉਹ ਪਰਲੀ ਸਾਈਡ ਪਈ ਐ, ਉਹਦਾ ਰੰਗ ਦਾ ਲੱਗੇ ਫਰਕ ਹੈ ਬਾਈ, ਦੇਖੋ ਉਹ ਸਾਹਮਣੇ ਪਈ ਆ ਉਹ। ਹਾਂ, ਕਿੱਥੇ ਜਾਣਾ?
ਘਰ ਨੂੰ।
ਘਰ ਨੂੰ ਜਾਣਾ। ਜੱਗੇ ਦਾ ਮੁੰਡਾ ਕਹਿੰਦਾ ਘਰ ਨੂੰ ਜਾਣਾ, ਇਹਨੂੰ ਲੱਗ ਗਈ ਭੁੱਖ ਬਾਈ, ਇਹਨੂੰ ਛੱਡ ਕੇ ਆਉਣਾ ਘਰ। ਤੇ ਇੰਨੇ ਨੂੰ ਆਪਾਂ ਨੇ ਬਾਈ ਰੋਟੀ ਖਾਈ ਆਉਣੀ, ਸਵੇਰ ਦਾ ਟਾਈਮ ਆ, ਰੋਟੀ ਨਹੀਂ ਖਾਧੀ ਹਲੇ, ਘਰ ਜਾ ਕੇ ਫੇਰ ਆਉਂਗੇ ਜਦ ਨੂੰ ਪਰਲੀ ਨਿਕਲੂੰਗੀ। ਉਹਦਾ ਦੇਖਦੇ ਵੀ ਕਿਆ ਸਿਸਟਮ ਹੈ ਝਾੜ ਝੂੜ, ਇਹ ਤਾਂ ਆਪਾਂ ਨੇ ਦੇਖ ਲਈ ਹੁਣ।
ਅੰਬ ਖਾਣੇ ਤੇ ਮੈਂ
ਅੰਬ ਦਾ ਬੂਟਾ ਨਹੀਂ ਹੈਗਾ, ਇਹ ਹੋਰ ਕਾਸੇ ਦਾ। ਆਹ
ਛੋਟਾ ਜਿਹਾ ਆਇਆ ਦੇਖ ਅੰਬ ਆ।
ਕਿੱਥੇ? ਹਾਂ, ਇਹਨੂੰ ਬਾਈ ਭੁਲੇਖਾ ਪੈ ਗਿਆ, ਇਹਨੂੰ ਅੰਬ ਕਹਿੰਦਾ ਇਹ। ਇਹ ਆਹ ਫੜ ਜਾ ਕੇ ਆ ਚੀਜ਼ ਆ ਇਹ।
ਦੇ ਦੇ ਤੋੜ ਕੇ।
ਓਏ ਅੰਬ ਨਹੀਂ ਹੈਗੇ ਪੋਨੇ, ਹੋਰ ਚੀਜ਼ ਯਾਰ, ਇਹਨੂੰ ਕੋਈ ਹੋਰ ਕਹਿੰਦੇ ਬਾਈ। ਆਹ
ਦੇਖ ਲੈ, ਐਕਸਟਰਾ ਹੋਵੇ।
ਇਹ ਹੋਰ ਚੀਜ਼ ਹੈ, ਇਹਨੂੰ ਹੋਰ ਕੋਈ ਕਹਿੰਦੇ ਬੁੱਗੇ, ਅੰਬ ਨਹੀਂ ਹੈਗੇ, ਇਹ ਹੋਰ ਚੀਜ਼ ਹੈ।
ਹੈ ਯਾ।
ਲਓ ਜੀ ਬਾਈ, ਕਹਿੰਦੇ ਸਰੋਂ ਲੱਦਣੀ ਐ, ਹੜੰਬੇ ਦੇ ਥੱਲੇ ਗਿਰ ਜਾਂਦੀ ਐ ਬਾਈ, ਤੇ ਥੈਲੇ ਭਰ ਕੇ ਟਰਾਲੇ 'ਚ ਲੱਦਣੇ ਆ, ਕਿਉਂਕਿ ਜੇ ਕਣਕ ਹੋਵੇ, ਕਣਕ ਤਾਂ ਉੱਪਰ ਵਾਲੇ ਬੰਬੂ ਕੇ ਗਿਰ ਜਾਂਦੀ ਬਾਈ, ਐਂ ਟਰਾਲੇ ਦੇ ਵਿੱਚ ਸਰੋਂ ਗਿਰਦੀ ਐ ਥੱਲੇ। ਇਹ ਫਿਰ ਲੇਬਰ ਹੈਗੀ ਨਾਲ, ਲੇਬਰ ਨਹੀਂ ਲੱਦ ਰਹਿਣੀ। ਚੱਲਿਆ ਜੌਂਡੀਅਰ ਬਾਈ ਖੇਤ ਨੂੰ ਬਾਈ।
ਹਰਾ ਘੋੜਾ। ਲਓ ਜੀ ਬਾਈ, ਇੱਕ ਖੇਤ ਤਾਂ ਨਿਕਲ ਚੱਲਿਆ, ਆ ਰਹਿ ਗਿਆ ਟੋਟਾ ਜਿਹਾ। ਟਰੈਕਟਰ ਲੱਗ ਗਿਆ ਟਿਕਾਣੇ, ਹੁਣ ਥੈਲੇ ਭਰ ਕੇ ਲੱਦਣੇ ਇਹਨਾਂ ਨੇ। ਹਾਂ, ਵਜਨ ਹੈ, ਵਜਨ ਘੱਟੇ ਹੈ। ਲੈ ਭਾਈ, ਰਲ ਮਿਲ ਕੇ ਹੀ ਕੰਮ ਚੱਲਦਾ ਆ। ਤੂੜੀ ਦੀ ਪੰਡ ਜਿੰਨਾ ਵਜਨ ਤਾਂ ਹੁੰਦਾ ਹੋਣਾ ਕਿ ਘੱਟ ਹੈ? ਤੂੜੀ ਦੀ ਪੰਡ ਜਿੰਨਾ ਹੈਗਾ
ਲੈ ਵੀ ਨੰਬਰਦਾਰ।
ਬਾਈ, 10 ਤੱਬੇ ਪੈ ਜਾਂਦੇ ਇੱਕ ਪੰਡ 'ਚ।
ਬੱਲੀ ਚੱਕ ਲਿਆ, ਬੱਲੀ ਚੱਕ ਲਿਆ।
ਹੈ ਅੰਕਲ, ਤੂੜੀ ਦੀ ਪੰਡ ਜਿੰਨਾ ਵਜਨ ਹੈਗਾ ਘੱਟ ਹੈ?
ਹਾਂਜੀ। ਨਾ ਹੋ ਜਾਂਦਾ ਐ ਤਾਂ ਅੰਦਰ ਘੱਟ ਹੁੰਦਾ ਹੋਊ ਕਿ ਨਹੀਂ ਆਏ ਵੀ। ਪਰ ਭਾਈ ਇਹ ਠੀਕ ਆ।
7 8 8 ਕਿਲੋ ਵਜਨ ਹੈਗਾ ਕਿ ਜ਼ਿਆਦਾ?
ਭਾਈ ਇਹ ਸਾਊ ਆ ਵਿਚਾਰੇ, ਸਾਰਾ ਕੰਮ ਲੰਬੜ ਆਪ ਕਹਿ ਕੇ ਕਰਾਉਂਦਾ, ਆਪ ਜਗ੍ਹਾ ਪੱਲੀਆਂ ਮਾਰਦਾ ਬੰਦੇ।
ਹਾਂ, ਇਹ ਬਾਈ ਲੰਬੜ, ਇਹ ਸਰਦਾਰ ਗੁੱਸਾ ਵੀ ਹੋ ਜਾਂਦਾ, ਪੰਪ ਵੀ ਦੇ ਦਿੰਦਾ ਹੈ।
ਨਾ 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 ਨਾ।
ਪੰਪ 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 ਮਾਰਦਾ ਨਾ, ਪੰਪ ਦੇਤਾ ਹੈ।
ਨਹੀਂ, ਮੇਰੇ ਨਾਲ ਦਿੰਦਾ ਹੀ ਬਣਾਉਂਦਾ।
ਨਾ ਨਾ, ਠੀਕ ਹੈ ਬਾਈ। ਇੱਕ ਕਿੱਲਾ ਨਿਕਲ ਗਿਆ, ਇੱਕ ਸਾਈਡ ਰਹਿ ਗਈ। ਇਹ ਓਲਾ ਅੰਕਲ, ਓਲਾ, ਇਹ ਓਲਾ ਕਿਹੜੀ?
ਹਾਂ, ਇਹ ਹੋ ਗਿਆ।
ਇਹ ਓਲਾ, ਇਹ ਓਲਾ ਕੰਪਨੀ ਹੈ ਬਾਈ ਇਹ। ਬਾਕੀ ਆ ਰਹਿ ਗਏ ਡੰਡੇ ਜੇ, ਇਹਨਾਂ ਦਾ ਦੇਖਦੇ ਬਾਅਦ ਚ ਵੀ ਕਿਆ ਬਣੂਗਾ, ਕਾਬੂ ਕਿਵੇਂ ਆਉਣੇ ਆ। ਸਾਰੇ ਖੇਤ ਮਾ ਡੰਡੇ ਜੇ ਦਿਖਦੇ ਆ। ਆ ਡੰਡੇ ਰਹਿ ਗਏ, ਮੈਂ ਕਿਹਾ ਹੁਣ ਇਹਨਾਂ ਦਾ ਦੇਖਦੇ ਕਿਆ ਬਣੂਗਾ। ਬਾਈ ਆ ਇਹ ਜਿਹੜੀ ਗੁੱਛੇ ਵਾਲੀ ਸਰੋਂ ਤੇ, ਬਾਕੀ ਇਹ ਹਲੇ ਕੱਢਣੀ ਐ। ਦਾਣਾ ਇਹਦਾ ਵੀ ਵਧੀਆ ਦੇਖੋ ਜਿੰਨਾ ਵੀ ਹੈਗਾ। ਇਹ ਬਹੁਤ ਘੱਟ ਬੀਜ ਪੈਂਦਾ ਬਾਈ ਕਿੱਲੇ ਦੇ ਹਿਸਾਬ ਨਾਲ। ਆ ਦੇਖੋ, ਇਹਨੂੰ ਗੁੱਛੇ ਵਾਲੀ ਸਰੋਂ ਕਹਿੰਦੇ ਬਾਈ। ਇਹ ਵੀ ਵੱਢਤੀ ਸਾਰੀ ਦੀ ਸਾਰੀ, ਕਿਉਂਕਿ ਆਹ ਗੁੱਛਾ ਟਾਈਪ ਹੈ, ਇਹ ਦੂਏ ਲੋਟ ਨਹੀਂ ਹੈਗੇ ਬਾਈ। ਜਿੱਦਾਂ ਸਿੰਪਲ ਫਲੀ ਆ, ਗੁੱਛਾ ਟਾਈਪ ਵੱਲ ਇਹਨੂੰ। ਆ ਦੇਖੋ। ਲਓ ਜੀ ਬਾਈ,
ਤਾਂ ਹੋਣਾ ਵੀ ਬਸ।
ਕਿਆ ਹੋ ਗਿਆ? ਬਜਰੀ ਤਾਂ ਹੁਣ ਮੈਨੂੰ ਨਹੀਂ ਪਤਾ ਆਪਣਾ, ਤੁਸੀਂ ਸਿੰਬਰੋ ਝਾੜੂ ਗੱਲ ਰੋਟੀ ਰੈਸਟ।
ਲਓ ਜੀ ਬਾਈ, ਘਰ ਆ ਗਏ ਤੇ ਗਰਮੀ ਨੇ ਬਾਈ ਆਪਣਾ ਫੁੱਲ ਜ਼ੋਰ ਦਿਖਾਇਆ ਪਿਆ ਏ। ਪੱਖੇ ਚੱਲ ਪਏ ਬਾਈ, ਦਿਨ ਰਾਤ ਪੱਖੇ ਚੱਲ ਪਏ। ਬਾਕੀ ਰੋਡ ਪਰ ਠੰਡ ਆ ਬਾਈ। ਸ਼ਾਮ ਨੂੰ ਕੱਲ ਗੰਨਾ ਲੈ ਕੇ ਗਏ ਤੇ ਵੀ ਜੈਕਟ ਪਾਉਣ ਵਾਲਾ ਕੰਮ ਹੈ ਜੇ ਰਾਤ ਨੂੰ 9-10 ਵਜੇ ਤੇ ਬਾਅਦ ਮੈਂ ਘਰ ਨੂੰ ਆਉਣਾ ਹੈ। ਉੱਦਾਂ ਦਿਨ 'ਚ ਫੁੱਲ ਗਰਮੀ ਹੈ ਬਾਈ, ਰਾਤ ਨੂੰ ਵੀ ਫੁੱਲ ਗਰਮੀ ਹੈ। ਜੇ ਇੱਕ ਜਗ੍ਹਾ ਆਪਾਂ ਖੜ੍ਹੇ ਆ ਤਾਂ ਸਮਝ ਲਓ ਪੱਖੇ ਵਾਲਾ ਕੰਮ ਹੈ। ਬਾਕੀ ਬਾਈ ਏਸੀਆਂ ਦਾ ਵੀ ਕੰਮ ਚੱਲ ਪਿਆ, ਇਹਨਾਂ ਦੇ ਵੀ ਸਰਵਿਸਾਂ ਹੁਣ ਫੁੱਲ ਜ਼ੋਰਾਂ 'ਤੇ ਹੋ ਰਹੀਆਂ ਏ। ਆਪਣੇ ਪਿੰਡ ਵੀ ਕਈ ਬੰਦਿਆਂ ਨੇ ਕਰਾ ਲਈਆਂ ਤੇ ਆਪਾਂ ਨੇ ਵੀ ਕਰਾਉਣੀ ਆ ਬਾਈ। ਦੂਆ ਮੁੰਡਾ ਆਪਣਾ ਆਪਣਾ ਮਿੱਤਰ ਏਸੀ ਵਾਲਾ, ਉਹਨੂੰ ਕਹਿਣਾ ਬਾਈ, ਉਹ ਕਰ ਜਾਂਦਾ ਸਰਵਿਸ। ਤੇ ਦੂਜੇ ਆਮਨੇ ਨੇ ਬਾਈ ਕੱਲ੍ਹ ਕਰਾ ਲਈ, ਉਹਦੇ ਕੰਪਨੀ ਵਾਲੇ ਬੰਦੇ ਕਰਕੇ ਗਏ ਆ ਸੈਮਸੰਗ ਵਾਲੇ, ਲੋਇਡ ਕੰਪਨੀ ਦਾ ਏਸੀ ਉਹਦੇ ਲੱਗਿਆ ਪਿਆ। ਆਪਣੇ ਲੱਗਿਆ ਬਾਈ IFB ਦਾ, ਕਈ ਕੰਪਨੀਆਂ ਦੇ ਏਸੀ ਆ। ਇਹ ਵੀ ਬਾਈ ਆਪਾਂ ਨੂੰ ਵਧੀਆ ਲੱਗਿਆ, ਕੂਲਿੰਗ ਵਧੀਆ ਇਹਦੀ। ਇਹਨੂੰ ਬਾਈ 2 ਸੀਜ਼ਨ ਹੋ ਗਏ ਲੱਗੇ ਨੂੰ ਤੇ ਐਤਕੀ ਤੀਆ ਸੀਜ਼ਨ ਹੈ। IFB ਦਾ ਏਸੀ ਆ ਬਾਈ, ਵਧੀਆ ਚੱਲਦਾ। ਲਓ ਜੀ ਬਾਈ, 16 ਫੁੱਟ ਟਰਾਲਾ ਲੱਦਿਆ ਅੱਜ। ਅੱਜ ਸਾਡਾ ਬੰਦਾ ਕਹਿੰਦਾ ਇਕੱਲੇ ਨਹੀਂ ਚੜਾਉਣਾ ਏ। ਦੋ ਨਹੀਂ ਪਾਉਣੇ, ਦੋ ਨਹੀਂ ਪਾਉਣੇ,
ਇੱਕੋ ਬਹੁਤ ਆ।
ਅੱਜ ਇੱਕੇ ਦੇਖਣਾ। ਚੱਲ ਚੱਕ। ਬਾਕੀ ਥੋੜਾ ਜਿਹਾ ਬਾਈ ਜਿੱਥੇ ਲੱਦਿਆ ਨਾ ਰਸਤਾ ਟਾਈਟ ਹੈ। ਬਈਆ ਨੇ ਲੱਦਿਆ ਵੀ ਇਹੋ ਜਿਹਾ ਹੀ ਹੈ। ਲੈ ਬਾਈ, ਵੀਡੀਓ ਮੈਂ ਦਿਖਾ ਹੋਇਆ, ਚੜ ਗਿਆ। ਹਾਂ ਰੋਟੀ ਸੌਖੇ ਹੀ ਚੜ ਗਿਆ। ਹੈਂ, ਪਤਾ ਲੱਗਿਆ ਟਰੈਕਟਰ ਨੂੰ ਕਿ ਨਹੀਂ? ਹੈਂ, ਖੜਾ ਹੋਇਆ ਤਾਂ ਹਾਂ।